ਜਾਣਾ ਓਏ?
ਹੋਰ ਯਾਰ, ਕੀ ਕਰੀਏ ਐਤਕੀ?
ਮੈਂ ਤਾਂ ਨਾਨਕੇ ਜਾਊਂ।
ਓਏ, ਉੱਥੇ ਕੀ ਕਰੇਗਾ ਤੂੰ?
ਲੈ, ਮੇਰਾ ਮਾਮਾ ਬੁਲਾਉਂਦਾ ਮੈਨੂੰ ਉੱਥੇ। ਉੱਥੇ ਸ਼ਹਿਰ ਜਾਇਆ ਕਰੂੰ ਮੈਂ, ਚੀਜ਼ੀ ਖਾਇਆ ਕਰੂੰ ਨਾਲੇ।
ਓਏ, ਤੂੰ ਉਰੇ ਰਹਿ, ਆਪਾਂ ਨਹਿਰ ਚ ਨਹਾਇਆ ਕਰਾਂਗੇ ਉਰੇ।
ਉਹ ਨਾ, ਮੇਰੇ ਮਾਮੇ ਕੀ ਦੁਕਾਨ ਆ ਫਰੂਟੀਆਂ ਦੀ, ਮੈਂ ਚੱਕ ਦਿਆ ਕਰੂੰ ਫੱਟੇ।
ਉਹ ਕੀ ਕਰੇਗਾ? ਟੂਰਨਾਮੈਂਟ ਚੱਲਣ ਵਾਲੇ ਨੇ, ਉਹ ਦੇਖਣ ਚੱਲਿਆ ਕਰਾਂਗੇ।
ਕਿੱਧਰ ਫਿਰਦੇ ਹੋ ਬੇਟਾ?
ਨਾ ਨਾ। ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿੱਧਰ ਜਾਂਦੇ ਹੋ ਇੱਧਰ?
ਆਪਾਂ ਗੇੜਾ ਦੇ ਦੇਣ ਜਾਂਦੇ ਆ ਜੀ।
ਗੇੜਾ ਦੇਣ ਨੂੰ ਕੀ ਹੋਇਆਗਾ? ਜੇ ਤੁਹਾਨੂੰ ਸਰਕਾਰ ਛੁੱਟੀਆਂ ਕਰ ਦਿੰਦੇ, ਘਰੇ ਬਹਿ ਕੇ ਹੋਮਵਰਕ ਕਰੋ ਤੁਸੀਂ।
ਨਹੀਂ ਮੈਂ ਮਾਸਟਰ ਜੀ এনवायरमेंਟ ਦਾ ਨਾ ਆਨੰਦ ਮਾਣਦੇ ਆ।
ਤੁਸੀਂ ਕੋਈ ਵਾਇਰ ਮੂਵਮੈਂਟ ਨਹੀਂ, ਸਾਰਾ ਕੁਝ ਪ੍ਰਦੂਸ਼ਣ ਆ, ਘਰੇ ਚੱਲੋ।
ਕਾਹਨੂੰ ਪ੍ਰਦੂਸ਼ਣ ਹੈ ਜੀ, ਸੋਹਣੀ ਹਵਾ ਨਹਿਰ ਲਵੇ ਆਪਣੀ ਦੇਖ।
ਤਾਜ਼ੀ ਹਵਾ ਸਰ ਜੀ।
ਨਾ ਤੁਸੀਂ ਘਰੇ ਪੜ੍ਹਦੇ ਨਹੀਂ ਹੈਗੇ, ਪਹਿਲਾਂ ਮੈਨੂੰ ਐਂ ਦੱਸੋ, ਹੋਮਵਰਕ ਪੂਰਾ ਤੁਹਾਡਾ?
ਹਾਂਜੀ ਮਾਸਟਰ ਜੀ, ਪੂਰਾ ਐਨ ਸਕੇਜੂਲ ਜਿਹਾ ਬਣਾ ਰੱਖਿਆ ਜੀ ਮੈਂ ਤਾਂ, ਐਨ ਪੂਰਾ 6 ਤੋਂ ਵਜੇ 7। ਉਹ ਮਾਸਟਰ ਜੀ ਨਾ।
ਹੁਣ ਬਣਾ ਦੂੰ ਤੇਰਾ ਸਕੈਜੂਅਲ।
ਫੇਰ ਕੀ ਹੋ ਗਿਆ ਜੀ?
ਤੈਨੂੰ ਮੈਂ ਦੱਸਦਾ ਫਿਰ, ਇੱਕ ਮਿੰਟ ਹਿੱਲੀ ਨਾ ਬੇਟਾ, ਵਿਸ਼ਰਾਮ ਹੋ ਜਾ, ਵਿਸ਼ਰਾਮ ਹੋ ਜਾ, ਤੂੰ ਇੱਧਰ ਹੋ ਜਾ, ਤੂੰ ਵਿਸ਼ਰਾਮ ਹੋ, ਵਿਸ਼ਰਾਮ ਐ ਕਰ।
ਨਹੀਂ। ਸੌਰੀ ਮਾਸਟਰ ਜੀ, ਭੁੱਲ।
ਸਾਵਧਾਨ ਸਾਵਧਾਨ, ਵਿਸ਼ਰਾਮ, ਦੁਬਾਰੇ ਸਾਵਧਾਨ ਹੋ, ਵਿਸ਼ਰਾਮ। ਕਿੰਨੇ ਦਿਨਾਂ ਦੀ ਛੁੱਟੀਆਂ ਕਰੀਆਂ ਨੇ ਗਵਰਨਮੈਂਟ ਨੇ?
7 ਦਿਨਾਂ ਦੀ।
ਤੇ ਇੱਧਰ ਹੀ ਫਿਰਦਾ
ਉਹ ਮੇਰੀ ਮੰਮੀ ਨੇ ਕੰਮ ਭੇਜਿਆ ਸੀ ਜੀ ਮੈਨੂੰ।
ਹੈ?
ਕੰਮ ਭੇਜਿਆ ਜੀ ਮੇਰੀ ਮੰਮੀ ਨੇ।
ਘਰੇ ਬੈਠ ਕੇ ਹੋਮਵਰਕ ਨਹੀਂ ਹੁੰਦਾ ਤੇਥੋਂ?
ਉਹ ਸਕੇਜੂਲ ਦੱਸਿਆ ਤਾਂ ਹੈਗਾ ਜੀ, ਮੈਂ ਸਕੇਜੂਲ ਬਣਾ। ਨਾ ਮਾਸਟਰ ਜੀ, ਆਏ ਆਏ ਆਏ।
ਮੈਂ ਕਰਦਾ ਤੇਰਾ ਕੈਜੂਅਲ, ਮੇਰੀ ਦੁੱਖ ਦੀ ਲੱਤ।
कौन है ये लोग?
ਮਾਸਟਰ ਜੀ, ਆਏ ਆਏ ਮਾਸਟਰ ਆਏ।
ਚੱਲ ਘਰੇ ਚੱਲ ਮੇਰੇ ਨਾਲ। ਤੂੰ ਉਰੇ ਆ ਓਏ, ਆ ਜਾ ਉਰੇ ਆ। ਤੂੰ ਕਿਉਂ ਭੱਜਿਆ ਸੀਗਾ? ਇੱਧਰ ਆ ਉਰੇ।
ਭੱਗ ਗਏ।
ਕੋਈ ਨਾ ਕੋਈ ਨਾ ਪੁੱਤ, ਹੈ ਤਾਂ ਕੱਢੂ ਤੇਰਾ ਧੂੰਆਂ, ਕੱਢੂ ਧੂੰਆਂ ਤੇਰਾ ਮੈਂ।
ਨਾ ਜੀ, ਨਾ ਜੀ, ਕੁੱਟੋ ਨਾ ਜੀ, ਮੈਂ ਤੁਹਾਨੂੰ।
ਦੁੱਖ ਦੀ ਲੱਤ ਹੈ, ਦੁੱਖ ਦੀ ਲੱਤ ਆ ਮੇਰੀ, ਮੇਰੇ ਦੁੱਖ ਦੀ ਗੋਡੇ ਨੇ। ਚਲੋ ਮੇਰੇ ਨਾਲ ਘਰੇ ਚੱਲੋ।
ਘਰੇ ਹੀ?
ਹਾਂ ਆਓ।
ਕੀ ਕਰਨਾ ਜੀ? ਆਏ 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 ਓਏ।
ਬਾਹਲੀ ਚੀਜ਼ ਚੜਦੀ ਆ ਤੇਰੇ ਤੇ ਤਾਂ ਓਏ। ਤੂੰ ਤਾਂ ਬੁਲਾ ਹੈ। ਆ ਘਰੇ ਚੱਲੋ ਮੇਰੇ ਨਾਲ ਅਵਤਾਰ ਬੇਟਾ।
ਕੋਈ ਨਾ ਜੀ।
ਹਾਂ ਚਲੋ ਮੂਹਰੇ ਲੱਗੋ। ਇਹ ਜੇ ਛੁੱਟੀਆਂ ਨਹੀਂ ਤਾਂ ਫਿਰ ਐਂ ਫਿਰ ਲਓਗੇ ਤੁਸੀਂ? ਕੀ ਫਾਇਦਾ ਹੋਇਆ ਮੇਰਾ ਪਿੰਡ ਦੇ ਵਿੱਚ?
ਕੀ ਹੋ ਰਿਹਾ ਸਰ ਨੂੰ?
ਪਤਾ ਨਹੀਂ ਯਾਰ, ਇਹਨੂੰ ਬਲੱਡ ਵਧਾਈ ਰੱਖਦਾ ਤਾਂ।
ਪੜ੍ਹਿਆ ਲਿਖਿਆ ਮੈਂ ਹੀ ਆ ਪੁੱਤ, ਤੁਹਾਡੇ ਮਾਂ ਪਿਓ ਦਾ ਅੰਗੂਠਾ ਛਾਪ ਨੇ। ਆਜੋ ਆਜੋ, ਅੰਦਰ ਹੀ ਆਜੋ। ਓਏ ਜਸਨੀਤ, ਪਾਣੀ ਲੈ ਕੇ ਆ ਯਾਰ।
ਤੁਸੀਂ ਆ ਵੀ ਗਏ ਏਡੀ ਛੇਤੀ, ਹੁਣ ਤਾਂ ਗਏ ਸੀ।
ਉਹ ਛੁੱਟੀਆਂ ਕਰਤੀਆਂ ਮੈਡਮ ਨੇ, ਪ੍ਰਿੰਸੀਪਲ ਨੇ। ਮੈਨੂੰ ਤਾਂ ਦੱਸਿਆ ਵੀ ਨਹੀਂ ਹੈਗਾ ਵੀ ਛੁੱਟੀਆਂ ਨੇ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਲੇ ਸ਼ਰਟ ਲਈ ਮੇਰੀ ਉਹ ਲੀਲੀ ਜੀ ਧਾਰੀਆਂ ਜਿਹੀ ਵਾਲੀ, ਅੱਧੀਆਂ ਬਾਹਾਂ ਦੀ। ਤੁਸੀਂ ਬੈਠੋ ਓਏ।
ਬਾਹਲੀ ਚੀਜ਼ ਚੜਾਉਣਾ, ਬਾਹਲੀ ਚੀਜ਼ ਚੜਾਉਣਾ ਤੂੰ ਤਾਂ। ਥੱਲੇ ਬਹਿ ਜਾ ਤੂੰ, ਇੱਥੇ ਕਿਉਂ ਬਹਿਣਾ ਸੋਫੇ ਤੇ? ਹੁਣ ਮੈਨੂੰ ਐਂ ਦੱਸੋ, ਤੁਸੀਂ ਟਿਊਸ਼ਨ ਤੇ ਕਿਹਦੇ ਲਵੇ ਲੱਗੇ ਹੋਣਾ ਤੁਸੀਂ?
ਕੁਲਵੀਰ ਮੈਡਮ ਕੋਲ ਜੀ।
ਕਿਹੜੀ ਲਵੇ?
ਜਿਹਦਾ ਨਹਿਰ ਕੋਲ ਘਰ ਹੈ।
ਫੇਲ ਹੋਣਾ ਤੁਸੀਂ?
ਨਾ ਜੀ।
ਤੁਹਾਨੂੰ ਐ ਪਤਾ ਕਿੰਨੇ ਪੜ੍ਹੀ ਹੋਈ ਆ ਉਹ?
ਨਾ ਜੀ।
ਫੇਰ ਜੇ ਪਾਸ ਹੋਣਾ ਬੇਟਾ ਤਾਂ ਵਧੀਆ ਟੀਚਰ ਚੁਣੋ, ਠੀਕ ਹੈ?
ਠੀਕ।
ਕੁਲਬੀਰ ਮੈਡਮ ਨੂੰ ਕੀ ਆਉਂਦਾ, ਪਹਿਲਾਂ ਮੈਨੂੰ ਐਂ ਦੱਸੋ।
ਸਾਨੂੰ
ਮਿਡ ਡੇ ਮੀਲ ਬਣਾਉਂਦੀ ਬਣਾਉਂਦੀ ਤਾਂ ਟੀਚਰ ਲੱਗ ਗਈ ਉਹ। ਉਹਦਾ ਫੁੱਫੜ ਡੀਓ ਸੀਗਾ, ਉਹਨੇ ਸਿਫਾਰਸ਼ ਪਾ ਕੇ ਰਖਾਈ ਤੀ ਉਹ। ਬੇਟਾ ਉਹਦੇ ਲਵੋ ਹਟ ਜਾਓ। ਜੇ ਫੇਲ ਹੋਣਾ ਤਾਂ ਉੱਥੇ ਹੀ ਲੱਗੇ ਰਹੋ, ਮੈਂ ਕੁਛ ਨਹੀਂ ਕਹਿੰਦਾ। ਇਹ ਨਾ ਕਹੋ ਵੀ ਮਾਸੀ ਨੂੰ ਧੱਕੇ ਨਾਲ ਆਪਦੇ ਕੋਲ ਲਾ ਰਿਹਾ। ਮੇਰੇ ਲਵੇ ਤਾਂ ਬੱਚੇ ਫੁੱਲ ਨੇ, ਮੇਰਾ ਤਾਂ ਬਲੌਗ ਫੁੱਲ ਹੈ। ਮੈਂ ਫੇਰ ਵੀ ਤੁਹਾਡੇ ਬਾਰੇ ਸੋਚ ਲੈਣਾ ਕਿਉਂਕਿ ਗਮਾਂਡ ਮੱਥਾ ਆਪਣਾ। ਤੁਸੀਂ ਉਰੇ ਆਓ ਮੇਰੇ ਕੋਲ।
ਅੱਛਾ।
ਤੁਹਾਡੇ ਘਰੇ ਚੱਲਦਾ ਮੈਂ, ਤੁਹਾਡੀ ਮੰਮੀ ਲਵੇ ਚੱਲਦਾ ਮੈਂ, ਠੀਕ ਹੈ? ਹੈਗੀ ਤੇਰੀ ਮੰਮੀ ਘਰੇ?
ਚਲੋ ਠੀਕ। ਹਾਂ ਜੀ, ਘਰੇ ਹੀ ਆ ਜੀ।
ਹਾਂ, ਮੈਂ ਟੀ-ਸ਼ਰਟ ਜਿਹਾ ਬਦਲਣਾ ਸ਼ਰਟ ਇੱਕ ਤਾਂ ਮੈਂ ਭੁੱਲਦਾ ਵਾਲਾ, ਪਤਾ ਨਹੀਂ ਲੱਗਦਾ ਮੈਂ ਕਿਹੜੇ ਨੰਬਰ ਕਿੱਥੇ ਲਾ ਦਿੰਦਾ।
ਅਸੀਂ ਜਾਈਏ ਜੀ ਫਿਰ?
ਹੈ ਨਾ, ਨਾਲ ਲੈ ਕੇ ਜਾਊਂ।
ਠੀਕ ਹੈ ਜੀ।
ਖੜਾ ਹੋ ਜਾ ਪੁੱਤ ਤੂੰ ਤਾਂ, ਤੇਰੇ ਤਾਂ ਬਾਹਲੀ ਚੀਜ਼ ਚੜਦੀ ਆ, ਮੈਨੂੰ ਸੌਂ ਲੱਗੇ ਕਰਨਾ ਆਉਂਦਾ।
ਆ ਲਓ ਜੀ।
ਠੀਕ।
ਹਾਂ ਚਲੋ ਘਰੇ ਚੱਲਦਾ ਤੁਹਾਡੇ।
ਠੀਕ ਹੈ।
ਜਸਨੀਤ, ਮਾੜਾ ਜਿਹਾ ਮੈਂ ਜਾ ਆਵਾਂ ਚੰਗਾ, ਇਹਨਾਂ ਦੇ ਘਰੇ ਜਾ ਕੇ ਆਉਣਾ ਵਾ ਬੱਚਿਆਂ ਦੇ।
ਅੱਛਾ।
ਹਾਂ ਘਰੇ ਚਲੋ ਚਲੋ ਪੁੱਤ, ਅੱਗੇ ਤੁਰੋ। ਹੁਣ ਆ ਪੋਲੇ ਜਗ੍ਹਾ ਤੋਂ ਤੁਰਦੇ ਜਦੋਂ ਗਲਤੀ ਆ ਤੁਹਾਡੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਆ ਬੱਚੇ ਕਿੱਧਰ ਤੁਰੇ ਫਿਰਦੇ ਨੇ ਤੁਹਾਡੇ ਜੀ?
ਸਕੂਲ ਜਾਂਦੇ ਨੇ ਭਾਈ।
ਕਿੱਥੇ ਗਏ ਨੇ ਜੀ? ਤਾਂ ਉੱਥੇ ਫਿਰਦੇ ਸੀ ਨਹਿਰ ਤੇ, ਹੁਣ ਹੱਕ ਕੇ ਲਿਆਇਆ ਮੈਂ ਤਾਂ।
ਕੰਮ ਭੇਜਿਆ ਸੀ ਜੀ।
ਕੀ ਕੰਮ ਭੇਜਿਆ ਸੀ ਫਸਾਓ?
ਉਸ ਵੇਲੇ ਮੰਮੀ ਨੇ ਆਟਾ ਲੈਣ ਭੇਜਿਆ ਦੁਕਾਨ ਤੋਂ ਜੀ।
ਇੱਧਰ ਕਿੱਥੇ ਆਈ ਆਟਾ ਖੇਤਾਂ 'ਚ, ਦੁਕਾਨ ਤੇ ਇੱਧਰ ਹੂ ਆਟਾ ਬੇਟਾ।
ਨਾ ਜੀ।
ਚੱਲ ਊਂ ਕਿਸੇ ਨਾਲ ਵਗ
ਨਹੀਂ ਜੀ, 7 ਦਿਨਾਂ ਦੇ ਛੁੱਟੀ ਨੇ, ਘਰੇ ਪੜਾਓ ਜੀ ਇਹਨਾਂ ਨੂੰ ਤੁਸੀਂ, ਫੇਰ ਕਹਿਣਗੇ ਬੱਚੇ ਫੇਲ ਹੋ ਗਏ।
ਨਹੀਂ ਨਹੀਂ, ਮੈਂ ਤਾਂ ਇਹ ਕੀਮਤ ਬਾਣੀ ਦੇ ਭੇਜਿਆ ਸੀ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ, ਹੋ ਠੀਕ ਹੋ?
ਹੋਰ ਠੀਕ ਠਾਕ ਹੋ?
ਹਾਂ ਜੀ ਹਾਂ, ਠੀਕ ਆ।
ਕਿਵੇਂ ਆਉਣੇ ਹੋਏ ਅੱਜ?
ਆ ਬੱਚੇ ਕਿੱਧਰ ਫਿਰ ਰਹੇ ਨੇ ਯਾਰ, ਫੇਰ ਕਹਿੰਦੇ ਸਾਡੇ ਬੱਚੇ ਦਾ ਫਿਊਚਰ ਬ੍ਰਾਈਟ ਨਹੀਂ ਹੈਗਾ।
ਓਏ
मैं नहीं बताऊंगा।
ਟਿਊਸ਼ਨ ਕਿਹਦੇ ਲਈ ਰੱਖ ਰੱਖਿਆ ਜੀ ਇਹਨਾਂ ਦਾ?
ਉਹ ਕੁਲਵੀਰ ਮੈਡਮ ਲੈ ਲੱਗੇ ਹੋਏ ਨੇ ਜੀ।
ਫੇਲ ਕਰਾਉਣੇ ਨੇ ਜੀ ਜਵਾਕ।
ਕਿਉਂ, ਕੀ ਗੱਲ ਹੋ ਗਈ ਜੀ?
ਤੁਸੀਂ ਮੰਜਾ ਡਾਹੋ ਮਾੜਾ ਜੀ ਉਰੇ, ਮੈਂ ਤੁਹਾਡੇ ਨਾਲ ਗੱਲ ਕਰਦਾ।
ਹਾਂ, ਮੈਂ ਮੰਜਾ ਲੈ ਕੇ ਆ ਗਿਆ।
ਮੇਰਾ ਗਮਾਟ ਮੱਥਾ ਜੀ, ਮੈਂ ਤਾਂ ਹੇਜ ਮਾਰਦਾ। ਉਰੇ ਆ ਜਾਓ ਜੀ, ਆ ਜਾਓ, ਆ ਜਾਓ ਮਾਸੀ ਜੀ, ਤੁਸੀਂ ਵੀ ਆ ਜਾਓ। ਮਾਤਾ ਪਿਤਾ ਦੇ ਬੱਚੇ ਦੂਰ ਹੋ ਜਾਣ ਤਾਂ ਟੀਚਰ ਹੀ ਮਾਤਾ ਪਿਤਾ ਹੁੰਦੇ ਨੇ, ਤੁਹਾਨੂੰ ਪਤਾ।
ਇਹ ਤਾਂ ਗੱਲ ਤੁਹਾਡੀ ਸਿਆਣੀ ਹੈ ਜੀ।
ਫਿਰ ਤੂੰ ਪਿਆਰ ਨਾਲ ਪੜਾਇਆ ਕਰ ਭਾਈ।
ਮੈਂ ਕੁੱਟੂ ਮੇਰਾ ਬੱਚਾ ਯਾਰ, ਮੈਨੂੰ ਪਤਾ ਹੈਗਾ ਮੈਂ ਕਿਵੇਂ ਹੈਂਡਲ ਕਰ।
ਨਹੀਂ ਫਿਰ ਇੰਨਾ ਤਾਂ ਨਹੀਂ ਕੁੱਟਣਾ ਚਾਹੀਦਾ ਜੀ, ਦੇਖੋ।
ਫਿਰ ਤੁਸੀਂ ਬੱਚੇ ਆਪਦੇ ਯਾਰ ਘਰੇ ਰੱਖ ਲਓ।
ਨਹੀਂ ਫਿਰ ਤੁਸੀਂ
ਅਸੀਂ 60-60 ਹਜ਼ਾਰ ਤਨਖਾਹ ਲੈਂਦੇ, ਕਿਉਂ ਲੈਂਦੇ?
ਇਹ ਵੀ ਗੱਲ ਠੀਕ।
ਫਿਰ ਕੁੱਟਣ ਵਾਸਤੇ ਤਾਂ ਲੈਂਦੇ, ਪਿਆਰ ਸਤਿਕਾਰ ਨਾਲ ਪੜਾਉਂਦੇ ਨੇ ਬੱਚਿਆਂ ਨੂੰ।
ਸਾਨੂੰ ਪਤਾ। ਉਹ ਤਾਂ ਚਲੋ ਜੀ, ਉਹਦਾ ਫਿਰ ਮੰਨਦੇ ਨਹੀਂ ਜੀ, ਕੀ ਕਰੀਏ ਸਾਡੇ।
ਨਹੀਂ ਇਹਨੇ ਕਰਿਆ ਕੀ ਐਂ ਤਾਂ ਦੱਸ ਦੋ।
ਮੈਂ ਤਾਂ ਯਾਰ ਵਧੀਆ ਪੜ੍ਹਦੇ ਨੇ ਤੁਹਾਡੇ ਬੱਚੇ, ਵਧੀਆ ਪੜ੍ਹਦੇ ਨੇ। ਸਰੀਰਕ ਸਿੱਖਿਆ ਮੇਰੇ ਲਵੇ, ਠੀਕ ਆ, ਸਰੀਰਕ ਸਿੱਖਿਆ ਵਧੀਆ ਪੜ੍ਹ ਰਹੇ ਨੇ ਤੁਹਾਡੇ ਬੱਚੇ, ਪਰ ਟਿਊਸ਼ਨ ਤੇ ਕਿਉਂ ਹੋਰ ਲਵੇ ਲਾ ਰੱਖੇ ਨੇ?
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਤੁਹਾਨੂੰ ਇਸ ਗੱਲ ਦਾ ਗੁੱਸਾ ਵੀ ਟਿਊਸ਼ਨ ਤੇ ਹੋਰ ਲਵੇ ਲਾ ਰੱਖੇ ਨੇ?
ਨਹੀਂ, ਮੈਨੂੰ ਗੁੱਸਾ ਨਹੀਂ, ਮੈਨੂੰ ਇਹਨਾਂ ਦੇ ਫਿਊਚਰ ਦੀ ਸੋਚ ਆ ਯਾਰ, ਕਿਉਂਕਿ ਗੱਲ ਕਿੱਥੇ ਪੜ੍ਹਦੇ ਨੇ, ਗੱਲ ਦਲਵੀਰ ਮਾਸਟਰ ਤੇ ਆਊਗੀ, ਉਹਦਾ ਜਿਹਾ ਜਿਹਾ ਪੜ੍ਹਾਈ ਜਾਂਦੀ ਆ, ਠੀਕ ਆ।
ਉੱਥੇ ਬਹੁਤ ਵਧੀਆ ਪੜ੍ਹਦੇ ਨੇ ਜੀ।
ਕਿਹੜੇ ਕਿਹੜੇ ਸਬਜੈਕਟ ਪੜ੍ਹਦੇ ਹੋ?
ਸਾਇੰਸ ਤੇ ਮੈਥ ਜੀ।
ਅੱਛਾ, ਸਾਇੰਸ ਤੇ ਸਰੀਰਕ ਸਿੱਖਿਆ ਨਹੀਂ ਪੜ੍ਹਦੇ?
ਨਾ ਜੀ।
ਆ ਗਲ ਗਏ ਜਵਾਕ।
ਉਹ ਤਾਂ ਜੀ ਤੁਸੀਂ ਬਹੁਤ ਵਧੀਆ ਪੜ੍ਹਾਉਣੇ ਹੋ, ਕਹਿੰਦੇ ਸੀ ਤਾਂ ਨਹੀਂ ਰੱਖੀ ਉਹਦੀ ਟਿਊਸ਼ਨ।
ਸਾਇੰਸ ਤੇ ਆਉਣਾ ਪਹਿਲਾਂ, ਮੈਨੂੰ ਆਇਆ ਦੱਸੋ ਸਾਇੰਸ ਪੜਾਵਾਂ? ਆਹ ਡੰਡਾ ਥੱਲੇ ਕਿਉਂ ਗਿਆ, ਤਾਂ ਕਿਉਂ ਨਹੀਂ ਗਿਆ? ਸਾਇੰਸ ਕਹਿ ਰਹੀ ਹੈ, ਮੈਂ ਨਹੀਂ ਕਹਿ ਰਿਹਾ।
ਦੱਸੋ ਕੌਣ ਗਿਆ?
ਦੱਸੋ, ਮੈਂ ਨਹੀਂ ਕਹਿ ਰਿਹਾ, ਸਾਇੰਸ ਕਹਿ ਰਹੀ ਹੈ।
ਭਾਰੀ ਆ ਜੀ ਡੰਡਾ, ਡੰਡਾ ਭਾਰੀ ਆ ਜੀ।
ਹੈ ਉਰੇ ਆ, ਉਰੇ ਆ, ਉਰੇ, ਕੁਛ ਨਹੀਂ ਕਹਿੰਦਾ।
ਉਹ ਨਾ ਮਾਸਟਰ ਜੀ, ਉਹ ਮਾਸਟਰ ਜੀ, ਨਾ ਨਾ
ਨਾ ਨਾ, ਦੁੱਖ ਦੀ ਲੱਤ ਆ ਮੇਰੀ,
ਨਾ ਭਾਈ
ਨਾ ਨਾ, ਬੈਠੋ ਤੁਸੀਂ ਉਰੇ, ਬੈਠੋ ਬੈਠੋ ਮਾਸਟਰ ਜੀ, ਬਹਿ ਜਾਓ ਤੁਸੀਂ।
ਡੰਡਾ ਭਾਰੀ ਨਹੀਂ ਪੁੱਤ ਤੇਰੇ ਤੇ, ਸਣੀ ਭਾਰੀ ਆ ਤੇਰੇ ਤੇ। ਤੈਨੂੰ ਦੱਸਤੀ ਗੱਲ ਮੈਂ ਬਚੋ।
ਮਾਸਟਰ ਜੀ ਇੱਕ
ਇੱਕ ਸਵਾਲ ਹੋਰ ਪੁੱਛਦਾ, ਤੁਸੀਂ ਇੱਥੇ ਬੈਠੇ ਰਹੋ ਬੀਬੀ ਜੀ। ਹਵਾ ਥਾਂ ਕਿਉਂ ਘੇਰਦੀ ਹੈਗੀ? ਸਾਇੰਸ ਦਾ ਸਵਾਲ ਆ, ਮੈਂ ਨਹੀਂ ਕਹਿ ਰਿਹਾ, ਸਾਇੰਸ ਕਹਿ ਰਹੀ ਹੈ ਇਹ।
ਪਤਾ ਨਹੀਂ ਜੀ।
ਹੈ ਤੂੰ ਦੱਸ ਓਏ, ਤੂੰ ਦੱਸ।
ਪਤਾ ਨਹੀਂ
ਸਾਵਧਾਨ ਹੋ ਜਾਓ ਪਹਿਲਾਂ ਤਾਂ, ਸਾਵਧਾਨ ਹੋ ਜਾਓ। ਹਵਾ ਥਾਂ ਕਿਉਂ ਘੇਰਦੀ ਹੈ?
ਘੇਰਦੀ ਹੋਣੀ ਜੀ ਇਹਦਾ ਫਿਰ।
ਹੈ
ਹਾਂ ਹੀ ਨਹੀਂ ਘੇਰਦੀ ਜੀ।
ਆਉਂਦੀ ਵੀ
ਕਿਉਂ ਨਹੀਂ ਘੇਰਦੀ? ਜਦੋਂ ਬੁਲਬੁਲੇ 'ਚ ਹਵਾ ਜੋਗਣ ਭਰ ਕੇ ਪਾਉਂਦੀ ਆ, ਥਾਂ ਨਹੀਂ ਘੇਰਦੀ।
ਉਹ ਬਸ ਮਾਸਟਰ ਜੀ, ਤੁਸੀਂ ਤਾਂ ਬਾਹਲਾ ਕੁੱਟਦੇ ਹੋ ਜੀ, ਬਹਿ ਜਾਓ ਤੁਸੀਂ।
ਮੇਰੀ ਦੁੱਖ ਦੀ ਲੱਤ ਆ ਬੇਬੇ, ਦੁੱਖ ਦੀ ਲੱਤ ਆ ਮੇਰੀ। ਬੁਲਬੁਲੇ ਨਹੀਂ ਜੋਗਣ ਆਉਂਦੀ ਆ ਜੀ, ਹਵਾ ਭਰਦੀ ਆ, ਥਾਂ ਘੇਰਦੀ ਨਹੀਂ। ਸਾਇੰਸ ਕਹਿ ਰਹੀ ਆ, ਮੈਂ ਨਹੀਂ ਕਹਿ ਰਿਹਾ ਇਹ ਗੱਲ।
ਬਹਿ ਜਾ, ਬਹਿ ਜਾ ਭਾਈ, ਬਹਿ ਜਾ, ਪਿਆਰ ਨਾਲ ਸਮਝਾਇਆ ਕਰ ਬੱਚਿਆਂ ਨੂੰ।
ਚਲੋ ਜੀ, ਇਹ ਤਾਂ ਹੋ ਗਈ ਸਾਇੰਸ, ਸਾਇੰਸ ਆਉਂਦੀ ਨਹੀਂ ਹੈਗੀ। ਮੈਥ ਦੱਸੋ,
ਆ ਮੈਥ ਦਾ ਪੁੱਛੋ ਹੀ ਸਵਾਲ ਕਿਹੜਾ ਪੁੱਛ, ਸੁਣਾ ਦਿਓ,
80 ਦਾ ਪਹਾੜਾ ਸੁਣਾਓ, 5 ਤੱਕ ਹੀ ਸੁਣਾ ਦਿਓ 80 ਦਾ ਪਹਾੜਾ। ਸਾਵਧਾਨ ਹੋ ਜਾਓ ਨਾਲੇ।
ਪੁੱਤ ਕਾਟੀਆਂ ਲਾ ਲਾ ਕੇ ਸੁਣਾ ਦੋ।
ਸੁਣਾ ਦਿਓ।
80 ਇੱਕ 80, 80 ਦੂਣਾ
100 ਜੀ,
80 ਦੂਣਾ 80 ਦੂਣਾ 80 ਇੱਕ 80, 80 ਦੂਣਾ
100,
160।
ਹੈ।
160।
ਆ ਦੇ
ਹੁਣ ਦੇਖੋ ਜੀ, ਕਿਹਦੀ ਮੰਨਾਂ ਮੈਂ?
120।
ਨਹੀਂ ਫਿਰ ਉਹ ਸਹੀ ਦੱਸ ਰਿਹਾ ਜੀ, ਸਹੀ ਦੱਸ ਰਿਹਾ, 160 ਹੀ ਹੁੰਦਾ ਜੀ।
ਕੌਣ? ਖੜ ਜਾ, 80, ਖੜ ਜਾਓ ਜੀ, ਮੈਂ ਹੁਣ ਦੱਸ ਦੂੰਗਾ। 80 ਤੇ 80 ਇਹ, ਹਾਂ 160 ਕਿਹਨੇ? ਹੁਣ ਆਪਾਂ ਸਰੀਰਕ ਸਿੱਖਿਆ ਤੇ ਨਾ ਵਿਸ਼ੇ ਤਿੰਨ ਨੇ ਮੇਰੇ ਲਵੇ, ਸਰੀਰਕ ਸਿੱਖਿਆ ਮੇਰਾ ਫੇਵਰੇਟ ਆ।
ਠੀਕ ਹੈ ਜੀ।
ਹੁਣ ਆਪਾਂ ਸਰੀਰਕ ਸਿੱਖਿਆ ਤੇ ਆ ਜਾਂਦੇ। ਸਾਵਧਾਨ ਹੋ ਜਾ, ਐ ਪੜਾਉਣੇ ਪੈਂਦੇ ਨੇ ਬੇਬੇ,
ਫਿਰ ਤਨਖਾਹ ਨਹੀਂ ਲੈਂਦਾ ਭਾਈ ਤੂੰ?
ਸਾਵਧਾਨ। ਮੁੱਢਲੀ ਸਹਾਇਤਾ ਕਿਵੇਂ ਦੇਵਾਂਗੇ ਆਪਾਂ, ਇਹ ਦੱਸ।
ਪਤਾ ਨਹੀਂ।
ਬਾਸੀ ਕਿਉਂ ਆਉਂਦੀ ਆ?
ਨਹੀਂ।
ਬਾਸੀ ਕਾਹਤੋਂ ਆਉਂਦੀ ਆ?
ਜਦੋਂ ਨੀਂਦ ਆਊਗੀ ਬਸ ਹੀ ਤਾਂ ਆਊਗੀ ਜੀ।
ਜੇ ਨੀਂਦ ਨਾ ਆਵੇ, ਜੇ ਨੀਂਦ ਨਾ ਆਵੇ।
ਹਾਏ ਹਾਏ ਮਾਸਟਰਾ, ਭਾਈ ਮਾਸਟਰਾ, ਮੇਰੇ ਬੱਚਿਆਂ ਨੂੰ ਨਾ ਕੁੱਟਿਆ ਕਰ ਇੰਨਾ।
ਮਾਸਟਰ ਜੀ ਇੰਨਾ ਨਾ ਕੁੱਟੋ ਜੀ ਤੁਸੀਂ। ਹੋਰ ਜੀ ਨਹੀਂ ਕੋਈ ਨਹੀਂ,
ਬਾਈ ਕੁਲਵੀਰ ਲਵੀ ਲਾ ਲਓ ਤੁਸੀਂ, ਆਹ ਬੁਰਾ ਹਾਲ ਇਹਨਾਂ ਦਾ ਤਾਂ।
ਲਾ ਦਾਂਗੇ ਜੀ।
ਤੁਸੀਂ ਜਿੱਥੇ ਤੁਸੀਂ ਕਹੋ ਉੱਥੇ ਲਾ ਦਾਂਗੇ। ਹੋਰ ਦੱਸੋ।
ਚਲੋ ਬਾਹਲੀਆਂ ਗੱਲਾਂ 'ਚ ਫਾਇਦਾ ਨਹੀਂ। ਦੇਖ ਲੈ ਬੇਬੇ, ਪੜ੍ਹਦੇ ਨੇ, ਇੱਕ ਵੀ ਸਵਾਲ ਨਹੀਂ ਡੰਡਾ ਥੱਲੇ ਸਿੱਟਿਆ ਤੇ ਉਹਦੇ ਬਾਰੇ ਨਹੀਂ ਦੱਸਿਆ।
ਚਲੋ ਫਿਰ
ਉੱਤਲ ਦਰਪਣ ਕੀ ਹੁੰਦਾ ਐ ਦੱਸੋ।
ਜੀ ਚ ਫੋਟੋ ਆਉਂਦੀ ਹੈ ਜੀ।
ਪੁੱਤ ਮੈਂ ਆ ਜੂ ਤੇਰੇ 'ਚ,
ਨਹੀਂ ਨਹੀਂ, ਬਹਿ ਜਾਓ ਬਹਿ ਜਾਓ, ਕੋਈ ਨਹੀਂ, ਬਹਿ ਜਾਓ ਤੁਸੀਂ,
ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ,
ਇਹ
ਬਸ
ਬਹਿ ਜਾਓ।
ਚੀਚੀਆਂ ਨਾ ਚੜਾ, ਉੱਥੋਂ ਨਹਿਰ ਤੋਂ ਕੁੱਟਦਾ ਲਿਆ ਬੇਬੇ ਇਹਨਾਂ ਨੂੰ ਮੈਂ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਸਾਡੇ ਜਵਾਕ ਤਾਂ ਅੱਧੇ ਹੀ ਰਹੇ ਤੇਰੇ ਕੋਲ ਪੜ੍ਹਦੇ ਪੜ੍ਹਦੇ ਭਾਈ ਮਾਸਟਰ।
ਹੋਰ ਜੀ, ਆਹ ਤਾਂ ਜਮੀ ਮਾੜਾ ਹੋ ਗਿਆ ਅੱਗੇ ਨਾਲੋਂ।
ਲੱਗਣਗੇ ਵੀ, ਲੱਗਣਗੇ ਵੀ ਇਹ ਬੇਬੇ ਤੂੰ ਡੀਸੀ ਦਫ਼ਤਰ 'ਚ ਜੇ ਨਾ ਲੱਗੇ ਮੈਨੂੰ ਫੜ ਲਿਓ।
ਜੇ ਇਹ ਹਾਲ ਰਿਹਾ ਨਾ ਤੁਹਾਡੇ ਸਕੂਲ ਦਾ ਤਾਂ ਸਾਨੂੰ ਸਕੂਲ ਹੀ ਬਦਲਣਾ ਪਊ।
ਹੋਰ ਜੀ
बात तो सही है।
5-500 ਦੇ ਦਿਓ।
ਅਸੀਂ ਤਾਂ ਸਾਰੇ ਹੀ 500 ਦੇਵਾਂਗੇ ਪੜਾਉਣੇ ਪੜਾਉਣੇ ਨਹੀਂ, ਸਾਡੇ ਉੱਥੇ ਜਿੱਥੇ ਚੱਲਦੇ ਰਹੇ।
ਚੱਲ ਦੋਨੇ ਭੇਜ ਦੋ। ਸਰੀਰਕ ਸਿੱਖਿਆ ਲੈ ਕੇ ਆਇਓ ਉਹ ਪਹਿਲਾਂ।
ਠੀਕ ਹੈ ਜੀ।
ਬਾਕੀ ਇੱਕ ਗੱਲ ਹੋਰ ਹੈ ਮਾਸਟਰ ਜੀ, ਜੇ ਕੁੱਟੋਗੇ ਫਿਰ ਤਾਂ ਅਸੀਂ ਲਾਉਂਦੇ ਨਹੀਂ।
ਨਾ ਕੋਈ ਫਿਰ ਪੜਨਗੇ, ਡੀਸੀ ਦਫ਼ਤਰ 'ਚ ਨਹੀਂ ਲੱਗਦੇ ਜੀ।
ਹਾਂ, ਤੁਸੀਂ ਤਾਂ ਢੂਕਣਾ ਹੀ ਬਹੁਤ ਤੋੜਦੇ ਸਾਡੇ ਸਾਹਮਣੇ।
ਇਹ ਪਤਾ ਕੀ, ਪਿਆਰ ਨਾਲ ਪੜ੍ਹਾ ਕੇ ਵੀ ਡੀਸੀ ਦਫ਼ਤਰ ਚ ਲੱਗ ਸਕਦੇ।
ਚਲ ਮੈਂ ਨਹੀਂ ਕੁੱਟਦਾ, ਹੁਣ ਨਹੀਂ ਕੁੱਟਦਾ, ਤੁਸੀਂ ਆ ਜਾਓ ਫਿਰ ਹੱਥ ਨੇ।
ਹਾਂ,
ਇਹੀ ਕਹਿਣਾ ਆ ਤੀ ਮੈਂ ਤਾਂ ਇਹਨਾਂ ਨੂੰ।
ਠੀਕ ਹੈ।
ਪੁੱਤਾ A B C D ਦੇ ਥੱਲੇ ਲਿਖ ਲਿਖ ਕੇ ਦਿਖਾ ਮੈਨੂੰ A B C D।
Come in sir.
ਚੰਗਾ ਬਹਿ ਜਾ, ਆ ਜਾਓ ਆ ਜਾਓ, ਆ ਜਾ ਧੀਰਾ।
Come in sir.
ਹੋਰ ਮਾਸਟਰ ਜੀ?
ਹੋਰ ਵਧੀਆ ਲਿਆ ਬੱਚੇ, ਬਹਿ ਜਾਓ ਬਾਈ, ਬਹਿ ਜਾਓ ਥੱਲੇ ਬਹਿ ਜਾਓ।
ਹਾਂਜੀ ਹਾਂ, ਲਿਆਇਆ ਮੈਂ, ਛੱਡਿਆ ਵਾ, ਫਿਰ 4 ਵੱਜ ਗਏ।
ਹਾਂ ਹਾਂ, ਲੈ ਵੀ ਪਹਿਲਾਂ ਸਰੀਰਕ ਸਿੱਖਿਆ ਪੜ੍ਹਦੇ ਆ, ਤੁਹਾਨੂੰ ਕੰਮ ਦਿੰਨਾ ਮੈਂ।
ਲਓ ਸਰ ਜੀ।
ਚੰਗਾ ਲੈ ਵੀ ਸਿੰਮੂ, ਆਪਾਂ ਕਰੀਏ ਫਿਰ ਸਰੀਰਕ ਸਿੱਖਿਆ ਕਰਦੇ ਆਪਾਂ ਪਹਿਲਾਂ।
ਹਾਂਜੀ ਸਰ ਜੀ।
ਤੁਹਾਨੂੰ ਰੋਮਨ ਅੰਕ ਪਾਏ ਹੋਏ ਨੇ, ਉਹ ਕੱਲ ਵਾਲਾ ਕੰਮ ਮੈਨੂੰ ਕੱਲੀ ਕੱਲੀ ਕਾਪੀ ਚੈੱਕ ਕਰਾਇਓ, ਠੀਕ ਆ? ਹਾਂ, ਸਿੱਕ ਕਿਉਂ ਆਉਂਦੀ ਆ ਪਤਾ ਕਿਸੇ ਨੂੰ?
ਨਾ ਜੀ।
ਕੋਈ ਨਾ, ਪਹਿਲਾ ਦਿਨ ਆ, ਸਭ ਪਤਾ ਲੱਗੂ ਸਿੱਕ ਕਿਉਂ ਆਉਂਦੀ ਆ, ਢਕਾਰ ਕਿਉਂ ਆਉਂਦੇ ਨੇ, ਠੀਕ ਆ? ਕਿਉਂਕਿ ਸਰੀਰਕ ਸਿੱਖਿਆ ਮੋਹਾਲੀ ਬੋਰਡ ਨੇ ਮੈਨੂੰ 3 ਵਾਰੀ ਸਨਮਾਨਿਤ ਕੀਤਾ ਗਾ। ਕਿਉਂ ਕੀਤਾ? ਵੀ ਦਲਬੀਰ ਮੁੱਢਲੀ ਸਹਾਇਤਾ ਵਧੀਆ ਦੱਸਦਾ। ਨਿੱਜੀ ਸਫਾਈ ਤੋਂ ਤੁਹਾਡਾ ਕੀ ਭਾਵ ਹੈ? ਨਿੱਜੀ ਸਫਾਈ ਨੂੰ ਛੱਡ ਕੇ ਆਪਾਂ ਪਹਿਲਾਂ ਸਰੀਰ ਦੀਆਂ ਵਿਸ਼ੇਸ਼ਤਾਵਾਂ ਦੱਸਦੇ ਆ।
ਠੀਕ ਹੈ ਜੀ।
ਇਹਨੂੰ ਪਈ ਰਹਿਣ ਦੇ ਇੱਥੇ। ਵਿਸ਼ੇਸ਼ਤਾਵਾਂ, ਬਾਬੇ ਨੂੰ ਬਿਹਾਰੀ, ਸੱਸੇ ਨੂੰ ਲਾਮ, ਵਿਸ਼ੇਸ਼ ਥਾਂ, ਵਿਸ਼ੇਸ਼ਤਾਵਾਂ, ਵਿਸ਼ੇਸ਼ਤਾਵਾਂ।
ਹਾਂਜੀ, ਵਿਸ਼ੇਸ਼ਤਾਵਾਂ ਜੀ।
ਕਿਉਂ ਬਾਈ, ਠੀਕ ਆ?
ਹਾਂਜੀ, ਠੀਕ ਹੈ ਜੀ।
ਗਲਤ ਹੈ ਜੀ।
ਹੈ
ਵਿਸ਼ੇਸ਼ ਨਹੀਂ ਪਾਇਆ ਜੀ।
ਇੱਕ ਸੱਸਾ ਖਾ ਗਏ ਜੀ ਤੁਸੀਂ।
ਮੂਹਰੇ ਪਾਵਾਂ ਕਿ ਪਿੱਛੇ?
ਪਿੱਛੇ ਜੀ।
ਪਿੱਛੇ। ਪਤਾ ਤਾਂ ਮੈਨੂੰ ਸਾਰਾ, ਪਰ ਸੋਡੇ ਤੇ ਦੇਖਦਾ ਮੈਂ ਵੀ ਕੀ ਗੱਲਬਾਤ ਹੈ। ਠੀਕ ਆ, ਵਿਸ਼ੇਸ਼ ਥਾਵਾਂ, ਠੀਕ ਆ ਬਾਈ?
ਠੀਕ ਹੈ ਜੀ।
ਠੀਕ ਨੇ ਵਿਸ਼ੇਸ਼ ਥਾਵਾਂ?
ਹਾਂਜੀ ਹਾਂਜੀ ਹਾਂਜੀ।
ਹਾਂ, ਕੋਈ ਗੱਲ ਨਹੀਂ, ਬੱਚਿਆਂ ਤੋਂ ਹੀ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਅੱਛਾ।
ਹੁਣ ਆਪਾਂ ਪਹਿਲਾਂ ਦੇਖਦੇ ਆਂਗੇ ਵੀ ਜਿਹੜਾ ਸਰੀਰ ਹੈ, ਹੁਣ ਮੇਰੀ 40 ਸਾਲ ਦੀ ਉਮਰ ਹੋ ਗਈ, ਮੈਂ ਕਿਉਂ ਫਰਤੀਲਾ?
ਅੱਛਾ ਜੀ, 40 ਸਾਲ ਦੇ ਹੋ ਗਏ ਜੀ।
ਹਾਂ, ਸਰੀਰ ਪਿਆ ਨਾ ਮੇਰਾ ਬੁਰਜੀ ਵਰਗਾ ਜਮਾ ਐ ਹੈਗਾ, ਦੇਖੋ
ਹਾਂਜੀ, ਜਮਾ ਜੀ।
ਹਾਂ ਜੀ।
ਐਨ ਜਮਾ ਬਰੋਲੇ ਵਰਗੇ ਜੀ ਜਮਾ।
ਇਹ ਫਿੱਟ ਸਰੀਰ ਕਹਿੰਦੇ ਨੇ ਇਹਨੂੰ।
ਠੀਕ ਹੈ ਜੀ।
ਹਾਂ, ਸਰੀਰ ਤੋਂ ਉੱਤੇ ਕੁਝ ਨਹੀਂ ਹੈਗਾ। ਜੇ ਬੰਦੇ ਦਾ ਸਰੀਰ ਹੀ ਨਹੀਂ ਹੈਗਾ ਤਾਂ ਕੀ ਹੈਗਾ ਜਹਾਨ ਦੇ ਉੱਤੇ, ਹਨਾ?
ਨਾ ਸਹੀ ਸਹੀ ਗੱਲ ਹੈ ਜੀ।
ਸਹੀ ਗੱਲ ਹੈ ਜੀ।
ਹੁਣ ਆਪਾਂ ਇਹਦੇ ਵਿੱਚ ਕਰ ਦਿਆਂਗੇ ਜਲਦੀ, ਜੱਜਾ ਲੱਲਾ ਦੱਦਾ ਨੂੰ, ਇਹਨੂੰ ਕੀ ਕਹਿੰਦੇ ਨੇ ਓਏ?
ਬਿਹਾਰੀ।
ਬਿਹਾਰੀ ਜੀ, ਬਿਹਾਰੀ।
ਬਸ ਕਾਮਯਾਬ ਹੋ। ਬਿਹਾਰੀ, ਸਵੇਰੇ ਜਲਦੀ ਉੱਠਣਾ ਚਾਹੀਦਾ, ਉੱਠਣਾ ਚਾਹੀਦਾ।
ਉੱਠ ਜਾ ਹੁਣ, 10 ਵੱਜ ਗਏ।
5 ਮਿੰਟ ਹੋਰ ਸੌਂ ਜਾ।
5 ਮਿੰਟ ਨੂੰ ਕੀ ਹੋ ਜੂ?
ਕੋਈ ਨਾ, 5 ਮਿੰਟ ਸੌਂ ਜਾ, ਫਿਰ ਉੱਠ। ਹੁਣ ਦੂਜਾ ਸ਼ਰਾਬ ਵਾਲਾ ਦੱਸ, ਨਸ਼ੇ ਸਰੀਰ ਨੂੰ ਗਾਲਦੇ ਨੇ।
ਅੱਛਾ ਜੀ। ਅੱਛਾ ਜੀ।
ਸਵੇਰੇ ਉੱਠੋ ਹੋ ਗਿਆ ਤੀਗਾ।
ਹਾਂਜੀ।
ਇੱਕ ਹਾਨੀਕਾਰਕ ਨੇ ਨਸ਼ੇ।
ਨਸ਼ੇ ਜੀ।
ਹਾਂ, ਹਾਨੀਕਾਰਕ। ਸ਼ਰਾਬ ਨਹੀਂ ਪੀਣੀ, ਸ਼ਰਾਬ ਦਾ ਲੀਵਰ ਖਰਾਬ ਕਰ ਦਿੰਦੀ ਆ ਪੁੱਤ।
ਜੀ ਠੇਕੇ ਕਿਉਂ ਨਹੀਂ ਬੰਦ ਹੁੰਦੇ?
ਇਹ ਤੇ ਤਾਂ ਸਵਾਲ ਉੱਠਦੇ ਨੇ, ਠੇਕੇ ਤਾਂ ਪੈਸੇ ਕਮਾ ਰਹੇ ਨੇਗੇ ਦੁਨੀਆ 'ਚ। ਗੌਰਮੈਂਟ ਆ ਠੇਕਿਆਂ ਤੋਂ ਪੈਸਾ ਲੈ ਰਹੇ ਨੇ ਵਿਦਆਊਟ ਟੈਕਸ। ਕੀ ਲੈ ਰਹੇ ਨੇ?
ਅੱਛਾ ਜੀ।
ਟੈਕਸ।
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 ਟੈਕਸ ਕੀ ਹੁੰਦਾ ਜੀ?
ਤੂੰ ਪਹਿਲਾਂ ਨਾ
ਕੀ ਹੋ ਗਿਆ ਜੀ?
ਪਹਿਲਾਂ ਤੂੰ ਮੁੱਢਲੀ ਸਹਾਇਤਾ ਤੇ ਆ ਜਾ, ਸਰੀਰਕ ਸਿੱਖਿਆ ਤੇ ਆ ਜਾ, ਵੱਡਾ ਟੈਲੀ ਨਾ ਬਣ, ਠੀਕ ਹੈ? ਤੈਨੂੰ ਮੈਂ ਕਾਊਂਟ ਵੀ ਕਰਾਉਂਗਾ, ਤੈਨੂੰ ਦੱਸੂ ਇਨਕਮ ਟੈਕਸ ਵਾਲੇ ਕਿਵੇਂ ਰੇਡ ਮਾਰਦੇ ਨੇ, ਠੀਕ ਹੈ?
ਠੀਕ ਹੈ ਜੀ।
ਪੜਾਉਣੀ ਪਊ ਤੁਹਾਨੂੰ। ਤੀਜੀ ਵਿਸ਼ੇਸ਼ਤਾ ਵਾ ਬਾਈ, ਇੱਥੇ ਧਰ ਦੇ, ਇੱਥੇ ਜਸਨੀ ਧਰ ਜਾ ਉਰੇ, ਕੋਈ ਨਾ।
ਆਹ ਭਲਾ ਬੰਤ ਦਾ ਮੁੰਡਾ ਨਹੀਂ ਹੈਗਾ?
ਕਿਹੜਾ?
ਆਹ ਲੈ।
ਹਾਂ ਹਾਂ, ਬੰਤ ਦੀ ਆ ਇਹ।
ਕਿੰਨਾ ਸੋਹਣਾ ਹੈ ਨਾ। ਅੱਛਾ, ਨਾਲੇ ਗੱਲ ਸੁਣ।
ਹਾਂ।
ਮੰਮੀ ਦਾ ਫੋਨ ਆਇਆ ਸੀ ਪਿੰਡ ਤੋਂ।
ਹਾਂ।
ਆਪਾਂ ਨੇ ਕੱਲ ਪਿੰਡ ਜਾ ਕੇ ਆਣਾ।
ਕਿਉਂ?
ਉਹਨਾਂ ਨੇ ਜਗਰਾਤਾ ਕਰਾਇਆ।
ਅੱਛਾ,
ਸ਼ਾਮ ਨੂੰ ਜਾਣਾ ਆਪਾਂ ਨੇ।
ਸ਼ਾਮ ਨੂੰ?
ਹੂੰ।
ਚੱਲ ਕੋਈ ਨਾ, ਫਿਰ ਵਗ ਜਾਂਗੇ।
ਠੀਕ ਆ।
ਹਾਂ ਜੀਤ ਬਿਊਟੀਫੁਲ ਲੱਗ ਰਹੀ ਹੈ, ਸੰਗਦੀ ਹੈਗੀ ਤੁਹਾਡੀ ਮੈਡਮ। ਲੈ ਬਈ ਗੱਲ ਸੁਣੋ, ਕੋਈ ਨਾ ਜਾਵਾਂਗੇ। ਹਾਂ ਬਈ, ਇਹ ਹੋ ਗਏ ਤਿੰਨ ਵਿਸ਼ੇਸ਼ਤਾਵਾਂ, ਠੀਕ ਆ? ਮੁੱਢਲੀ ਸਹਾਇਤਾ ਪਤਾ ਕਿਸੇ ਨੂੰ? ਮੁੱਢਲੀ ਸਹਾਇਤਾ
ਤੁਸੀਂ ਦੱਸ ਦਿਓ ਜੀ।
ਹੁਣ ਸਾਰਾ ਤੈਨੂੰ ਇੱਕ ਦਿਨ ਚ ਹੀ ਦੱਸਦਾ।
ਅੱਛਾ, ਠੀਕ ਹੈ।
ਆ ਤਿੰਨੇ ਗੱਲਾਂ ਪੱਲੇ ਪੈ ਗਈਆਂ ਨਾ?
ਹਾਂਜੀ ਭਾਈ।
ਬਾਈ ਠੀਕ ਹੈ, ਇਹਨਾਂ ਤੇ ਅਮਲ ਕਰੋ ਅੱਜ, ਕੱਲ ਨੂੰ ਮੁੱਢਲੀ ਸਹਾਇਤਾ ਦੱਸੂ, ਠੀਕ ਆ?
ਠੀਕ ਹੈ ਜੀ।
ਠੀਕ ਹੈ ਜੀ।
ਲੈ ਹੁਣ ਐਂ ਕਰੋ, ਆਪਦਾ ਘਰੇ ਜਾਓ, ਤੁਹਾਡੀ ਮੈਡਮ ਦੱਸ ਕੇ ਗਈ ਆ ਵੀ ਅਸੀਂ ਜਾਣਾਗਾ, ਠੀਕ ਆ, ਰਿਸ਼ਤੇਦਾਰੀ ਚ ਅਸੀਂ।
ਅੱਛਾ ਜੀ। ਠੀਕ ਹੈ ਜੀ।
ਤੇ ਇੱਕ ਐਂ ਕਰੋ, ਫੀਸ ਲਿਆਇਓ ਤੜਕੇ।
ਠੀਕ ਹੈ ਜੀ।
ਹਾਂ, ਕਿਉਂਕਿ ਸਾਡੇ ਜਗਰਾਤਾ ਨਾ ਰਿਸ਼ਤੇਦਾਰੀ ਚ, ਫਿਰ ਤਨਖਾਹਾਂ ਤਾਂ ਨਹੀਂ ਰਹੀਆਂ ਗਵਰਨਮੈਂਟ ਵੱਲੋਂ।
ਠੀਕ ਹੈ ਜੀ।
ਠੀਕ ਹੈ।
ਹਾਂ, ਉੱਥੇ ਫਿਰ ਤੁਹਾਡੇ ਪੈਸਿਆਂ ਨਾਲ ਹੀ ਸਾਲੀਆਂ ਨੂੰ ਰੀਤੀ ਰਿਵਾਜ ਹੋਣੇ ਨੇ। ਤੇਰੀ ਨਹੀਂ ਮੁੰਡਿਆ, ਕਿਉਂ ਨਹੀਂ ਆਈ?
ਮੇਰਾ ਬਾਪੂ ਜ਼ਿਆਦਾ ਤੀ ਕਿੱਥੇ।
ਚੱਲ ਕੋਈ ਨਾ, ਫੇਰ ਆ ਜਾਊਗੀ।
ਕੱਲ ਭਰ ਜੂ।
ਤੁਹਾਡੀ ਤਾਂ ਆ ਗਈ ਹੈ ਨਾ ਸਿਮਰਨ?
ਹਾਂਜੀ ਹਾਂਜੀ, ਫੜਾਤੀ ਸੀ।
ਆ ਗਈ ਅਵਤਾਰ?
ਹਾਂਜੀ ਹਾਂਜੀ।
ਮੈਂ ਤਾਂ ਕੱਲ੍ਹ ਸ਼ਾਮ ਨੂੰ ਫੜਾ ਗਿਆ ਸੀ।
ਹੈ ਮੈਡਮ ਨੂੰ ਫੜਾ ਗਿਆ ਤੀ?
ਸ਼ਾਮ ਨੂੰ ਫੜਾ। ਹਾਂਜੀ ਹਾਂਜੀ।
ਬਸ ਠੀਕ ਹੈ। ਲੈ ਹੁਣ ਆਪਾਂ ਸਰੀਰਕ ਸਿੱਖਿਆ ਵੀ ਪੜਾਂਗੇ, ਕਿਉਂਕਿ ਵਿਸ਼ੇ ਆਪਾਂ ਦੋ ਹੀ ਪੜਾਂਗੇ, ਸਾਇੰਸ ਇੱਕ, ਸਰੀਰਕ ਸਿੱਖਿਆ, ਠੀਕ ਹੈ?
ਅੱਛਾ ਜੀ। ਠੀਕ ਹੈ ਜੀ।
ਕਿਉਂਕਿ ਉਹਦਾ ਤਾਂ ਮੈਂ ਬਾਹਲਾ ਫੇਵਰੇਟ ਆ।
ਅੱਛਾ ਜੀ।
ਹਾਂ, ਉਹ ਮੈਂ ਤਾਂ ਪੜਾਉਣਾ ਕਿਉਂਕਿ ਮੇਰਾ ਆਪਦਾ ਸਰੀਰ ਫਿੱਟ ਹੈ।
ਅੱਛਾ।
ਐਜ ਪਾ ਲਿਓ,
ਓਕੇ ਜੀ।
ਠੀਕ ਹੈ।
ਠੀਕ ਹੈ?
ਸਰ ਜੀ, ਆ ਬੱਲਬ ਕਾਹਤੋਂ ਟੰਗੇ ਨੇ ਜੀ?
ਪਹਿਲਾਂ ਤੁਹਾਨੂੰ ਬੱਲਬਾ ਵਰੀ ਪੜਾਉਣਾ ਹੈ, ਸਰੀਰਕ ਸਿੱਖਿਆ ਪਿੰਡ ਤੇ ਲਾ ਲਾਂਗੇ, ਹਨਾ, ਜਾਂਦੇ ਹੋਏ।
ਓਕੇ ਜੀ।
ਇਹ ਸਾਇੰਸ ਹੈ, ਬੱਲਬ ਟੰਗਦਾ ਮੈਂ ਇੱਕ ਇੱਧਰੋਂ। ਇਹ ਸਾਇੰਸ ਹੈ,
ਇਹ ਤਾਂ ਬੱਲਬ ਆ ਜੀ।
ਇਹ ਤਾਂ ਜੀ ਬੱਲਬ ਆ ਹੋਰ ਜੀ।
ਮੇਰੀ ਸੁਣੋ ਪਹਿਲਾਂ ਤੁਸੀਂ।
ਹਾਂਜੀ।
ਇਹ ਸਾਇੰਸ ਹੈ, ਇਹ ਸਾਇੰਸ ਨੇ ਪੈਦਾ ਕੀਤਾ ਬੱਲਬ।
ਓਕੇ, ਠੀਕ ਹੈ ਜੀ।
ਤੁਹਾਨੂੰ ਪਤਾ ਹੈ ਕਿਹਨੇ ਬਣਾਇਆ ਸੀਗਾ? ਪਤਾ
ਨਾ ਜੀ।
ਬੰਦੇ ਨੇ ਜੀ।
ਨਾ ਜੀ।
ਹੈ?
ਕੀਤਾ ਸੀ ਜੀ ਪਹਿਲਾਂ ਵੀ।
ਦੱਸੂਗਾ ਮੈਂ, ਦੱਸੂ ਮੈਂ ਕਾਹਦਾ ਲੈਣਾ 60,000।
ਠੀਕ ਹੈ ਜੀ।
ਇਹ ਜਿਹੜਾ ਬੱਲਬ ਹੈ ਜੀ, ਸਾਇੰਸ ਨੇ ਪੈਦਾ ਕੀਤਾ। ਇਹ ਇੱਕ ਬੰਦਾ ਸੀਗਾ, ਬੰਦਾ ਇਹ ਥੋਮਸ ਐਡੀਸਨ, 1879 ਦੇ ਵਿੱਚ ਇਹਨੇ ਬੱਲਬ ਪੈਦਾ ਕਰਤਾ ਸੀਗਾ।
ਅੱਛਾ ਜੀ। ਓਕੇ, ਠੀਕ ਹੈ ਜੀ।
300 ਵਾਰ ਇਹਨੇ ਚਲਾ ਕੇ ਦੇਖਿਆ।
ਅੱਛਾ ਜੀ।
ਹਾਂ, ਹੁਣ ਤੁਸੀਂ ਪੁੱਛੋਗੇ ਥੋਮਸ ਐਡੀਸਨ ਰਹਿੰਦਾ ਕਿੱਥੇ ਸੀ?
ਹਾਂਜੀ, ਕਿੱਥੇ ਰਹਿੰਦਾ ਜੀ?
ਕਿੱਥੇ ਰਹਿੰਦਾ ਸੀ ਜੀ?
ਹੈ
ਕਿੱਥੇ ਜੀ?
ਕਿੱਥੇ ਰਹਿੰਦਾ?
ਇਹ ਯਾਰ ਤੁਹਾਨੂੰ ਤਾਂ ਨਹੀਂ ਪਤਾ ਇਹਦੇ ਬਾਰੇ?
ਨਾ
ਨਾ ਜੀ।
ਨਹੀਂ ਨਹੀਂ, ਅਮਰੀਕਾ ਦਾ ਦੀ ਸ਼ਾਇਦ ਇਹ ਯਾਰ।
ਜੀ, ਨਾ ਜੀ, ਨਾ ਜੀ, ਤੁਸੀਂ ਦੱਸਿਓ ਜੀ। ਅਮਰੀਕਾ ਦਾ ਤੁਹਾਨੂੰ ਤਾਂ ਜਾਣਦਾ ਹੋਣਾ ਜੀ ਫਿਰ, ਹਨਾ?
ਹਾਂ ਹੈ ਕਿਵੇਂ?
ਵਧੀਆ, ਤੁਹਾਨੂੰ ਤਾਂ ਵਧੀਆ ਜਾਣਦਾ ਹੋਣਾ, ਹਨਾ ਜੀ? ਮੈਂ ਕਿਹਾ ਤੁਹਾਨੂੰ ਤਾਂ ਵਧੀਆ ਜਾਣਦਾ ਹੋਣਾ ਜੀ, ਜਾਣ ਪਛਾਣ ਵਧੀਆ ਹੋਣੀ।
ਇੱਕ ਮਿੰਟ, ਹੁਣ ਦੱਸ, ਦੱਸੀ ਨਾ, ਦੱਸ ਖੁੱਲ ਕੇ ਪੁੱਟ ਕਰ ਕੁਛ ਨਾ, ਮਾਰਦਾ ਨਹੀਂ।
ਮੈਂ ਕਿਹਾ ਮਾਰੇ ਹੋਣਾ ਜੀ। ਮੈਂ ਕਿਹਾ ਤੁਹਾਨੂੰ ਤਾਂ ਵਧੀਆ ਜਾਣਦਾ ਹੋਣਾ ਜੀ ਇਹ।
ਮੈਨੂੰ ਜਾਣਨ ਨੂੰ ਇਹ ਖੰਡੇ ਬਾਦ ਦਾ ਤੀ।
लेकिन ये साला कर क्या रहा है यहाँ पे?
ਅੱਜ ਤੁਹਾਨੂੰ ਬਣਾਉਟੀ ਸਾਹ ਬਾਰੇ ਦੱਸੂਗਾ ਮੈਂ। ਕਈ ਵਾਰੀ ਲੜਾਈਆਂ ਪੈ ਜਾਂਦੀਆਂ ਨੇ ਲੋਕਾਂ ਦੀਆਂ, ਉੱਥੇ ਆ ਗਲ ਘੋਟ ਦਿੰਦਾ ਕੋਈ ਹਨਾ, ਕਿਸੇ ਦਾ ਕਿਵੇਂ ਹੋਊਗਾ, ਕੋਈ ਗਲ ਫਰਾਹਾ ਲੈ ਗਿਆ, ਕੋਈ ਕਿਵੇਂ ਵੀ ਹਨਾ।
ਅੱਛਾ ਜੀ। ਅੱਛਾ ਜੀ।
ਟਾਈਮ ਤੇ ਕਿਸੇ ਨੂੰ ਪਤਾ ਨਹੀਂ ਹੈਗਾ ਵੀ ਬਣਾਉਟੀ ਸਾਹ ਦੇ ਕੇ ਕਿਵੇਂ ਬੰਦਾ ਬਚਾਈਏ।
ਲੜਾਈਆਂ ਵੇਲੇ ਦਿੱਤਾ ਜਾਂਦਾ ਜੀ?
ਸਰ ਜੀ, ਪ੍ਰੈਕਟੀਕਲ ਕਰਕੇ ਦਿਖਾ ਦਿੰਦੇ ਜੇ ਤੁਸੀਂ।
ਹਾਂ, ਉਹ ਮੈਂ ਕਰਕੇ ਦਿਖਾ ਦੇਣਾ ਹੈ।
ਲੜਾਈ ਵੇਲੇ ਦਿੱਤਾ ਜਾਂਦਾ ਜੀ ਬਣਾਉਟੀ ਸਾਂ? ਲੜਾਈ ਵੇਲੇ ਦਿੱਤਾ ਜਾਂਦਾ ਜੀ ਬਣਾਉਟੀ ਸਾਂ?
ਹਾਂ ਹਾਂ, ਹੁਣ ਮੈਂ ਤੁਹਾਨੂੰ ਦੱਸਦਾ, ਜਿਵੇਂ ਹੁਣ ਲੜਾਈਆਂ ਨੇ, ਲੋਕਾਂ ਦੀਆਂ ਜ਼ਮੀਨਾਂ ਪਿੱਛੇ ਲੜਾਈਆਂ ਹੋ ਜਾਂਦੀਆਂ ਨੇ,
ਹਾਂਜੀ।
ਹਾਂਜੀ ਹਾਂਜੀ
ਉੱਥੇ ਲੱਤਮ ਲੱਤੀ ਹੁੰਦੇ ਨੇ ਬੰਦੇ ਹਨਾ।
ਅੱਛਾ ਜੀ।
ਹਾਂਜੀ
ਜਿਵੇਂ ਹੁਣ ਤੁਸੀਂ ਕੋਰਟ ਦੇ ਵਿੱਚੋਂ ਤੁਹਾਡੀ ਤਰੀਕ ਪੈਣ ਲੱਗ ਗਈ, 2 ਕਿੱਲਿਆਂ ਦਾ ਰੌਲਾ ਤੁਹਾਡਾ, ਤੁਸੀਂ ਸੰਗਰੂਰ ਤਰੀਕ ਤੇ ਵਗ ਗਏ, ਉੱਥੇ ਤੁਹਾਡੀ ਲੜਾਈ ਪੈ ਗਈ ਬਾਹਰ ਆ ਕੇ ਜ਼ਮੀਨ ਪਿੱਛੇ,
ਹਾਂਜੀ।
ਹਾਂਜੀ ਹਾਂਜੀ।
ਅੱਛਾ ਜੀ।
ਉੱਥੇ ਛਡਾਉਣ ਵਾਲਾ ਕੋਈ ਹੈ ਨਹੀਂ, ਆਪਸ ਵਿੱਚ ਗਲ ਘੁੱਟ ਗਿਆ।
ਹਾਂ, ਮੇਰੇ ਚਾਚੇ ਕੀ ਲੜਾਈ ਪਈ ਸੀ ਜੀ।
ਹਾਂ, ਦੇਖ ਲਓ ਉਦੋਂ ਕਿਵੇਂ ਪਈ ਹੋਊਗੀ। ਤੁਸੀਂ ਹੁਣ ਗਲ ਘੁੱਟ, ਤੂੰ ਇਹਦਾ ਗਲ ਘੁੱਟ, ਤੁਹਾਡੀ 2 ਕਿੱਲਿਆਂ ਦੀ ਲੜਾਈ ਆਪਸ ਵਿੱਚ, ਘੋਟ ਇਹਦਾ ਗਲ, ਕਾਪੀਆਂ ਮੈਨੂੰ ਫੜਾ ਦਿਓ ਐਡਾ।
ਇਹਦਾ ਗਾਣਾ ਮੈਂ ਘੁੱਟਣਾ ਜੀ, ਮੈਂ ਘੁੱਟਾਂ ਹੀ ਗਾਣਾ ਜੀ।
ਹਾਂ, ਇਹਨੂੰ ਬਣਾਉਟੀ ਸਾਹ ਦੇਵਾਂਗੇ ਫਿਰ ਆਪਾਂ। ਹਾਂ, ਅਸਲੀ ਨਹੀਂ ਘੁੱਟਣਾ, ਯਾਨੀ ਕਿ ਐਕਟਿੰਗ ਕਰਨੀ, ਇਹਨੂੰ ਬਣਾਉਟੀ ਸਾਹ ਮੈਂ ਦੱਸੂਗਾ ਵੀ ਇਦਾਂ ਦੇਣੇ ਨੇਗੇ।
ਮੈਂ ਕਰ
ਅੱਛਾ।
ਤੁਸੀਂ ਲੜਾਈ ਲੜੋ,
ਜੇ ਇਹੀ ਗੱਲ ਘੋਟੂ ਇਹੀ ਤੇ ਹੋਊਗਾ ਜੀ ਬਣਾਉਟੀ ਸਾਂ ਜੀ?
ਕੁੱਟਣਾ ਹੀ ਗਾਣਾ।
ਮੈਂ ਦੇਊਂਗਾ। ਜੇ ਉੱਥੇ ਬੰਦਾ ਹੋਵੇ ਕੋਈ ਹੋਰ, ਕਈ ਵਾਰ ਹੋਰ ਬੰਦੇ ਲੜ ਪੈਣ ਯਾਰ ਉੱਥੇ, ਤੂੰ ਹੋਵੇਂ, ਤੈਨੂੰ ਹੁਣ ਮੈਂ ਸਿਖਾ ਦੂੰ ਬਣਾਉਟੀ ਸਾਹ ਦੇਣੇ, ਤੂੰ ਉਹਨੂੰ ਬਣਾਉਟੀ ਸਾਹ ਦੇ ਸਕੇਗਾ?
ਹਾਂਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਡਾਕਟਰ ਨਹੀਂ ਆਊਗਾ, ਐਂਬੂਲੈਂਸ ਨੂੰ ਪਹਿਲੇ ਹੀ ਬਣਾਉਟੀ ਸਾਹ ਦੇ ਕੇ ਭੇਜ ਦੇਗਾ।
ਠੀਕ ਹੈ ਜੀ।
ਹਾਂ, ਹੁਣ ਲੜ ਬਾਈ ਤੂੰ,
ਮੈਂ ਕੀ ਆ ਜੀ ਲੜੇ।
ਤੂੰ ਪਹਿਲਾਂ ਥੱਪੜ ਮਾਰਾ, ਤੂੰ ਥੱਪੜ ਮਾਰ, ਹਰਖ ਚੜਾ ਯਾਰ। ਹਾਂ, ਪਹਿਲਾਂ ਥੱਪੜ ਹੀ ਮਾਰੇਗਾ ਤੇਰੀ। ਹੁਣ ਤੂੰ ਉਹ ਕਰ, ਲੜ, ਲੜ ਪੋ ਆਪਸ ਵਿੱਚ ਲੜੋ। ਹਾਂ, ਘੋਟੋ ਗਲ, ਅਸਲੀ ਨਹੀਂ ਘੋਟਣਾ। ਲੜੀ ਚੱਲੋ, ਲੜੀ ਚੱਲੋ, ਘੰਟਾ ਲੜਾਈ ਹੋ ਰਹੀ ਹੈ ਤੁਹਾਡੀ। ਇੱਧਰ ਢਾਲਾ ਨੂੰ ਇੱਧਰ ਆ। ਮੈਂ ਬਾਥਰੂਮ ਜਾ ਕੇ ਆਉਣਾ ਨੇ। ਲੜੋ ਲੜੋ, ਤੁਸੀਂ ਛੇੜੇ ਹੋਣਾ ਇਹਨਾਂ ਨੂੰ, ਲੜੋ।
ਆ ਕੀ ਕਰਤਾ? ਮੈਂ ਲਿਆਉਣਾ ਸਰਾਂ ਨੂੰ ਬੁਲਾ ਕੇ।
ਬਈ ਬਈ ਕੀ ਹੋ ਗਿਆ ਬਈ?
ਸਰ ਜੀ,
ਬਈ ਕੀ ਹੋ ਗਿਆ ਤੈਨੂੰ? ਉੱਠ ਬਈ।
ਸਰ ਜੀ, ਸਰ ਜੀ, ਸਰ ਜੀ, ਭੱਜ ਗਏ ਜੀ, ਸਿੰਮੂ ਨੂੰ ਪਤਾ ਨਹੀਂ ਕੀ ਹੋ ਗਿਆ ਜੀ, ਬੋਲ ਨਹੀਂ ਰਿਹਾ ਜੀ ਉਹਦਾ ਕੁਛ।
ਹਾਂ ਹਾਂ, ਕੀ ਹੋ ਗਿਆ? ਬਣਾਉਟੀ ਸਾਹ ਦਿੰਦੇ ਉਹਨੂੰ। ਕੀ ਹੋ ਗਿਆ?
ਬਈ ਕੀ ਹੋ ਗਿਆ ਬਈ? ਬਈ ਉੱਠ ਬਈ।
ਉਹ ਸਿੰਮੂ, ਬਣਾਉਟੀ ਸਾਹ ਦਿਓ, ਬਣਾਉਟੀ ਸਾਹ।
ਦੇਖੇ ਮਾਸਟਰ
ਆ ਦੇਖੋ,
ਬਈ ਪੈਰ, ਬਈ ਪੈਰ ਮਾਰ, ਬਈ ਪੈਰ ਮਾਰ।
ਸਿੰਮੂ।
ਉੱਠ ਬਈ, ਉੱਠ ਸਿੰਮੂ ਬਈ,
ਉੱਠ ਸਿੰਮੂ, ਸਿੰਮੂ
ਉੱਠ ਬਈ, ਬਈ ਉੱਠ।
ਓਏ ਉੱਠ ਜਾ, ਮੇਰੇ ਵੀ ਸਾਹ ਮੁੱਕਣ ਵਾਲੇ ਨੇ। ਇਹਨਾਂ ਦੇ ਘਰੇ ਜਾ ਕੇ ਆਓ, ਇਹਨਾਂ ਦੇ ਘਰੇ ਆਖੋ ਵੀ ਬਣਾਉਟੀ ਸਾਹ ਤਾਂ ਦੇਤੇ, ਬਾਕੀ ਡਾਕਟਰ ਨੂੰ ਦਿਖਾ ਲਓ।
ਕਿਉਂ ਸਰ ਜੀ?